ਪੰਜਾਬ ਸਰਕਾਰ ਵੱਲੋਂ ਜਿੱਥੇ ਪੰਜਾਬ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਸਨ ਅਤੇ ਉਹਨਾਂ ਕਮੇਟੀਆਂ ਦੇ ਨਾਲ ਪੰਜਾਬ ਦੇ ਗਵਰਨਰ ਵੱਲੋਂ ਲਗਾਤਾਰ ਰਾਬਤਾ ਕਾਇਮ ਵੀ ਕੀਤਾ ਜਾਂਦਾ ਰਿਹਾ ਹੈ, ਤਾਂ ਜੋ ਇਹਨਾਂ ਕਮੇਟੀਆਂ ਨੂੰ ਜੇਕਰ ਕੋਈ ਸਮੱਸਿਆ ਘੇਰਦੀ ਹੈ ਤੇ ਉਸ ਨਾਲ ਨਜਿੱਠਿਆ ਜਾ ਸਕੇ। ਉਸੇ ਤਰਜ਼ ਤੇ ਹੁਣ ਪੰਜਾਬ ਭਰ ਵਿੱਚ ਵਾਰਡ ਡਿਫੈਂਸ ਕਮੇਟੀਆਂ ਵੀ ਬਣਾਈਆਂ ਜਾਣਗੀਆਂ, ਜਿਸ ਦੇ ਚਲਦੇ DSP ਸਿਟੀ ਸੁਮੀਰ ਸਿੰਘ ਮਾਨ ਵੱਲੋਂ ਡਿਵੀਜ਼ਨ ਨੰਬਰ ਇੱਕ ਦੇ ਮੁਖੀ ਐਸਐਚਓ ਜਵਿੰਦਰ ਕਾਸ਼ਨੀ ਦੇ ਨਾਲ ਮਿਲ ਕੇ ਉਹਨਾਂ ਨੇ ਇੱਕ ਬੈਠਕ ਦਾ ਆਯੋਜਨ ਕੀਤਾ, ਜਿਸ ਵਿੱਚ ਵੱਖ-ਵੱਖ ਵਾਰਡਾਂ ਦੇ ਵਸਿੰਦਿਆਂ ਨੇ ਭਾਗ ਲਿਆ ਅਤੇ ਇਸ ਬੈਠਕ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ DSP ਸਿਟੀ ਸੁਮੀਰ ਸਿੰਘ ਮਾਨ ਨੇ ਦੱਸਿਆ ਕਿ ਕਿ ਇਹਨਾਂ ਡਿਫੈਂਸ ਕਮੇਟੀਆਂ ਰਾਹੀਂ ਪੁਲਿਸ ਨੂੰ ਹਰ ਵਾਰਡ ਦੇ ਵਿੱਚ ਜਿਹੜੀਆਂ ਵੀ ਕੋਈ ਗਤੀਵਿਧੀਆਂ ਗਲਤ ਤਰੀਕੇ ਦੇ ਨਾਲ ਹੋ ਰਹੀਆਂ ਨੇ, ਉਸ ਦੀ ਜਾਣਕਾਰੀ ਪਹੁੰਚਦੀ ਰਹੇਗੀ। ਉਹਨੇ ਕਿਹਾ ਕਿ ਹਰ ਵਾਰਡ ਦੇ ਵਿੱਚ ਪੰਜ ਮੈਂਬਰੀ ਕਮੇਟੀ ਰਹੇਗੀ ਤੇ ਇਸ ਕਮੇਟੀ ਦਾ ਕੰਮ ਹੀ ਇਹੀ ਹੋਏਗਾ ਕਿ ਹਰ ਵਾਰਡ ਦੇ ਵਿੱਚ ਸ਼ਾਂਤੀ ਰਵੇ, ਕਿਸੇ ਵੀ ਤਰ੍ਹਾਂ ਦੀ ਕੋਈ ਨਸ਼ਾ ਜਾਂ ਫਿਰ ਹੋਰ ਤਰ੍ਹਾਂ ਦੀ ਗਤੀਵਿਧੀ ਨਾ ਹੋਵੇ। ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਅਗਰ ਕੋਈ ਵਾਰਡ ਦੇ ਵਾਸੀ ਆਪਣੇ ਵਾਰਡ ਦੀ ਡਿਵੈਲਪਮੈਂਟ ਵੀ ਕਰਵਾਉਣਾ ਚਾਹੁੰਦੇ ਨੇ ਤਾਂ ਇਸ ਬਾਰੇ ਵੀ ਆਪਣੀ ਸਮੱਸਿਆ ਇਹਨਾਂ ਕਮੇਟੀ ਮੈਂਬਰਾਂ ਦੇ ਸਾਹਮਣੇ ਰੱਖ ਸਕਦਾ ਹੈ, ਤਾਂ ਜੋ ਇਹਨਾਂ ਦੀ ਸ਼ਿਕਾਇਤ ਜਿਹੜੀ ਹੈ ਪੰਜਾਬ ਸਰਕਾਰ ਨੂੰ ਪਹੁੰਚਾਈ ਜਾ ਸਕੇ ਤੇ ਪੰਜਾਬ ਦੇ ਵਾਰਡਾਂ ਦੀ ਨੁਹਾਰ ਨੂੰ ਬਦਲਿਆ ਜਾ ਸਕੇ। ਹੋਰ ਕੀ ਕੀ ਕੰਮ ਕਰੇਗੀ ਇਹ ਵਾਰਡ ਦੀ ਕਮੇਟੀ ਤੇ ਕਿਹੜੇ-ਕਿਹੜੇ ਕੰਮਾਂ ਦੇ ਵਿੱਚ ਪੁਲਿਸ ਨੂੰ ਮਿਲੇਗਾ ਸਹਿਯੋਗ, ਚਲੋ ਸੁਣਦੇ ਹਾਂ।
ਜੀ, ਅ, ਅੱਜ ਦੀ ਜਿਹੜੀ ਮੀਟਿੰਗ ਆਪਾਂ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਇੱਕ 'ਚ ਵਾਰਡ ਡਿਫੈਂਸ ਕਮੇਟੀ ਦੀ ਕੀਤੀ ਹੈ। ਵਾਰਡ ਡਿਫੈਂਸ ਕਮੇਟੀ ਯਾਨੀ ਕਿ W D C, ਇਹ ਜਿਹੜਾ ਨਵਾਂ ਉਪਰਾਲਾ ਹੈ ਗਵਰਨਮੈਂਟ ਆਫ ਪੰਜਾਬ ਨੇ ਕੀਤਾ ਹੈ। ਇਹਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਆਪਾਂ W D C ਦੇ ਮੈਂਬਰ ਜਿਹੜੇ ਆ ਉਹ ਬਣਾ ਰਹੇ ਆ। W D C ਜਿਹੜੀ ਹੈ ਉਹ ਉਹਦੇ ਜਿਸ ਤਰ੍ਹਾਂ ਨਾਮ ਤੋਂ ਪਤਾ ਲੱਗਦਾ, ਵਾਰਡ ਦੀ ਡਿਫੈਂਸ ਕਮੇਟੀ ਹੈ। ਜਿਸ ਤਰ੍ਹਾਂ ਕਿ ਵਿਲੇਜ ਡਿਫੈਂਸ ਕਮੇਟੀਆਂ ਹੁੰਦੀਆਂ ਪਿੰਡਾਂ 'ਚ, ਉਸੇ ਤਰਜ਼ 'ਚ ਆਪਾਂ W D C ਜਿਹੜੀ ਹੈ ਸ਼ਹਿਰਾਂ 'ਚ ਬਣਾਈ ਹੈ। ਇਹਦੇ ਵਿੱਚ ਸ਼ਹਿਰ 'ਚ ਆਪਣੇ ਜਿੰਨੇ ਵੀ ਵਾਰਡ ਪੈਂਦੇ ਆ, ਹਰ ਇੱਕ ਵਾਰਡ 'ਚ ਆਪਾਂ ਪੰਜ ਪੰਜ ਨੁਮਾਇੰਦੇ ਅ, ਜਿਹੜੇ ਆ W D C 'ਚ ਪਾਏ ਆ। ਇਹ ਨੁਮਾਇੰਦੇ ਆਪਾਂ ਵਧਾ ਕੇ ਹੋਰ ਅੱਗੇ ਵੀ ਅ, ਇਹਨਾਂ 'ਚ ਨੰਬਰ ਐਡ ਕਰਾਂਗੇ। ਤੇ ਬੇਸਿਕਲੀ ਇਹਨਾਂ ਦਾ ਜਿਹੜਾ ਮੇਨ ਰੋਲ ਹੈ, ਉਹ ਵਾਰਡ ਦੇ ਵਿੱਚ ਜਿਹੜਾ ਵੀ ਕੋਈ ਅ, ਸਰਕਾਰ ਨੂੰ ਸਹਿਯੋਗ ਦੇਣ ਵਾਲਾ ਕੰਮ ਹੈ, ਉਹਦੇ 'ਚ ਇਹ ਆਪਣੀ ਜਿਹੜੀ ਹੈ ਅ, ਜਿਹੜਾ ਯੋਗਦਾਨ ਉਹ ਦੇਣਗੇ। ਤੇ ਵਾਰਡ ਦੇ ਮੁਤਲਕ ਅਗਰ ਕੋਈ ਵੀ ਜਿਸ ਤਰ੍ਹਾਂ ਕੋਈ ਸਿਕਿਉਰਿਟੀ ਰਿਲੇਟਡ ਇਸ਼ੂ ਹੈ ਜਾਂ ਹੋਰ ਵੀ ਕੋਈ ਜਿਹੜੇ ਪਬਲਿਕ ਹਿੱਤ ਦੇ ਜਿਹੜੇ ਕੰਮ ਹੈ, ਉਹਦੇ ਵਿੱਚ ਇਹ ਐਡਮਿਨਿਸਟ੍ਰੇਸ਼ਨ ਦੀ ਪੂਰੀ ਹੈਲਪ ਕਰਨਗੇ ਤੇ ਅੱਗੇ ਵੱਧ ਕੇ ਜਿਹੜਾ ਉਹ ਉਹ ਕੰਮਕਾਰ 'ਚ ਜਿਹੜਾ ਉਹ ਅ, ਜਿਹੜੀ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਹੈਲਪ ਕਰਨਗੇ। ਤੇ ਅੱਜ ਦੀ ਜਿਹੜੀ ਮੀਟਿੰਗ ਸੀ, ਉਹ ਆਪਾਂ ਡਿਵੀਜ਼ਨ ਨੰਬਰ ਇੱਕ ਦੇ ਜਿੰਨੇ ਵਾਰਡ ਸੀ ਉਹਨਾਂ ਨੂੰ ਬੁਲਾਇਆ ਸੀ। ਇਹਦੇ ਵਿੱਚ ਇਹਨਾਂ ਨਾਲ ਆਪਾਂ ਇਕੱਲੇ ਇਕੱਲੇ ਜਿਹੜੇ W D C member ਉਹਨਾਂ ਨਾਲ ਗੱਲਾਂ ਕੀਤੀਆਂ, ਉਹਨਾਂ ਦੇ ਜਿਹੜੇ ਸੁਝਾਅ ਆ ਉਹ ਵੀ ਲਏ ਆ ਤੇ ਅੱਗੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਵੀ ਆਪਾਂ ਸਮੇਂ-ਸਮੇਂ ਸਿਰ ਉਹਨਾਂ ਨਾਲ ਅੱਗੇ ਵੀ ਮੀਟਿੰਗਸ ਕਰਦੇ ਰਵਾਂਗੇ ਤੇ ਜਿਹੜੇ ਪੁਆਇੰਟ ਕਨਵੇ ਕਰਦੇ ਉਹ ਆਪਾਂ ਆਪਣੇ ਚੈਨਲ 'ਚ ਉੱਪਰ ਵੀ ਗਵਰਨਮੈਂਟ ਤੱਕ ਪਹੁੰਚਾਵਾਂਗੇ।
ਤਾਂ ਕਿ ਇਹ ਜਿਹੜੀ ਗਵਰਨਮੈਂਟ ਦੀ ਪਹਿਲ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਨਵਾਂ ਚੈਨਲ ਓਪਨ ਕੀਤਾ ਹੈ ਕਿ ਵੀ ਆਪਾਂ ਜਿਹੜੇ ਵੀ ਵਾਰਡ ਆ ਉਹਨਾਂ ਤੋਂ ਡਾਇਰੈਕਟ ਫੀਡਬੈਕ ਲਈਏ ਕਿ ਉਹਦੇ 'ਚ ਕਿਹੜੇ ਕਿਹੜੀ ਪ੍ਰੋਬਲਮਸ ਆ ਰਹੀਆਂ ਪੁਲਿਸ ਨਾਲ ਰਿਲੇਟਡ ਜਾਂ ਅਦਰਵਾਈਜ਼ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ, ਉਹ ਜਿਹੜੇ ਪੁਆਇੰਟਸ ਆਪਾਂ ਲੈ ਕੇ ਥਰੂ ਪ੍ਰੋਪਰ ਚੈਨਲ ਗਵਰਨਮੈਂਟ ਤੱਕ ਪਹੁੰਚਾਈਏ, ਤਾਂ ਕਿ ਇਹਦੀ ਜਿਹੜੀ ਹੈ ਅ, ਅ, ਜਿਹੜਾ ਕੋਈ ਇਹਦਾ ਅ, ਜਿਹੜਾ ਅੱਗੇ ਹੱਲ ਜੋ ਹੈ ਕੀਤਾ ਜਾ ਸਕੇ। ਤੇ ਜਿਹੜੀ ਇਹ ਆਪਣਾ ਬੜਾ ਅ, ਵਧੀਆ ਸਾਡੀ ਮੀਟਿੰਗ ਰਹੀ ਹੈ, ਆਪਾਂ ਸਾਰੇ ਮੈਂਬਰਸ ਨਾਲ ਕਾਫੀ ਡਿਟੇਲ 'ਚ ਗੱਲ ਕੀਤੀ ਹੈ ਤੇ ਅੱਗੇ ਵੀ ਆਪਾਂ ਸਮੇਂ-ਸਮੇਂ ਸਿਰ ਇਹਨਾਂ ਨਾਲ ਗੱਲਾਂ ਕਰਦੇ ਰਵਾਂਗੇ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਜਿਹੜੀ W D C ਹੈ ਉਹ ਸਰਕਾਰ ਨਾਲ ਤੇ ਪੁਲਿਸ ਨਾਲ ਮਿਲ ਕੇ ਜਿਹੜਾ ਉਹ ਆਪਣੇ ਵਾਰਡਾਂ ਦੇ ਸੁਧਾਰ 'ਚ ਇੱਕ ਵੱਡਾ ਜਿਹੜਾ ਹਿੱਸਾ ਪਾ ਸਕੇ।
ਸੁਝਾਅ ਕੀ ਖਾਸ ਨੇ?
ਸਰਕਾਰ ਦਾ ਉਪਰਾਲਾ ਪੂਰੇ ਪੰਜਾਬ 'ਚ ਹੀ ਹੈ। ਇਹਦੇ ਵਿੱਚ ਅ, ਜਿਹੜੇ ਮਾਨਯੋਗ ਗਵਰਨਰ ਸਾਹਿਬ ਦੀ ਰੀਸੈਂਟ ਵਿਜ਼ਿਟ ਹੋਈ ਸੀ, ਉਹਦੇ ਬਾਅਦ ਇਹ ਚੀਜ਼ਾਂ ਡਿਸਾਈਡ ਹੋਈਆਂ। ਤੇ ਆਪਣੇ ਜਿਸ ਤਰ੍ਹਾਂ ਕਿ ਜਾਣਦੇ ਆ ਆਪਾਂ ਕਿ ਵੀ ਸ਼ਹਿਰ 'ਚ ਸਾਡੇ ਕੋਲ ਡਿਵੀਜ਼ਨ ਨੰਬਰ ਇੱਕ ਥਾਣਾ, ਦੋ ਥਾਣਾ, ਉਹਦੇ ਬਾਅਦ ਮਮੂਨ ਦੇ ਵੀ ਕੁਝ ਏਰੀਆਜ਼ ਪੈਂਦੇ ਆ ਵਾਰਡ 'ਚ, ਸਰਨੇ ਵਾਲਾ ਏਰੀਆ ਵੀ ਪੈਂਦਾ, ਸੁਜਾਨਪੁਰ ਵਾਲਾ ਏਰੀਆ ਵੀ ਪੈਂਦਾ। ਪੂਰੇ ਜ਼ਿਲ੍ਹੇ 'ਚ ਹੀ ਆਪਾਂ W D C ਇਹ ਜਿਹੜੀ ਹੈ ਬਣਾ ਰਹੇ ਆ ਤੇ ਇਹਨਾਂ ਦੀ ਮੀਟਿੰਗਸ ਕਰ ਰਹੇ ਆ ਤੇ ਅੱਗੇ ਹੋਰ ਵੀ ਆਪਾਂ ਇਹਨਾਂ ਦੀ ਮੀਟਿੰਗਸ ਕਰਾਂਗੇ। ਇਹਨਾਂ 'ਚ ਨਸ਼ੇ ਨਾਲ ਰਿਲੇਟਡ ਵੀ ਕਈ ਪੁਆਇੰਟ ਆਏ ਆ। ਉਸ ਤੋਂ ਇਲਾਵਾ ਜਿਹੜਾ ਹੋਰ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਹੁੰਦੀ ਹੈ ਉਹਦੇ ਰਿਲੇਟਡ, ਬਾਕੀ ਟ੍ਰੈਫਿਕ ਦੇ ਰਿਲੇਟਡ ਜਾਂ ਹੋਰ ਬਾਕੀ ਜਿਹੜੇ ਮੁਤੱਲਕ ਮਸਲੇ ਆ, ਜਿਹੜੇ ਅਣਪਛਾਤੇ ਬੰਦੇ ਘੁੰਮਦੇ ਆ ਤੇ ਸ਼ੱਕੀ ਬੰਦੇ, ਉਹਨਾਂ ਦੀ ਚੈਕਿੰਗ ਦੇ ਰਿਲੇਟਡ, ਇਸ ਤਰ੍ਹਾਂ ਦੇ ਕਈ ਸੁਝਾਅ ਆਏ ਆ। ਆਪਾਂ ਇਹ ਹਾਲੇ ਸਟਾਰਟ ਹੀ ਹੈ, ਇਸ ਤੋਂ ਇਲਾਵਾ ਅੱਗੇ ਹੋਰ ਵੀ ਮੀਟਿੰਗ ਚੱਲਦੀ ਰਹਿਣਗੀਆਂ। ਆਪਾਂ ਇਹ ਤੇ ਪੂਰਾ ਧਿਆਨ ਦੇਵਾਂਗੇ ਤਾਂ ਕਿ ਇਹ ਚੀਜ਼ਾਂ ਜਿਹੜੀਆਂ ਐਡਰੈਸ ਕੀਤੀਆਂ ਜਾ ਸਕਣ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.